ਜਦੋਂ ਕਿਸੇ ਆਰਟਿਸਟ ਨੂੰ ਸਟੇਬਲ ਹੋਣਾ ਪੈਂਦਾ ਨਾ ਆਪਣੀ ਲਾਈਫ ਦੇ ਵਿੱਚ, ਤੇ ਸਭ ਤੋਂ ਪਹਿਲੇ ਫਾਈਨੈਂਸ਼ੀਅਲ ਸਟੇਬਿਲਿਟੀ ਬਹੁਤ ਜ਼ਰੂਰੀ ਹੈ। ਤੇ ਮੇਰੇ ਕੋਲ ਇੱਕੋ ਸਕਿੱਲ ਸੀਗਾ I T profession, ਜਿਹਦੇ ਵਿੱਚ ਮੈਂ ਥੋੜਾ ਇਨਕਮ ਕਰ ਸਕਦਾ ਸੀਗਾ। ਤੇ ਮੈਂ ਇਹ ਸੋਚਿਆ ਸੀ ਕਿ ਜਦੋਂ ਮੈਂ ਸਿੰਗਰ ਬਣਨਾ ਤਾਂ ਸਭ ਤੋਂ ਪਹਿਲੇ ਮੈਂ ਫਾਈਨੈਂਸ਼ੀਅਲੀ ਸਟੇਬਲ ਹੋਣਾ। ਕਦੀ ਕਦੀ ਇੱਦਾਂ ਵੀ ਹੋਇਆ ਕਿ ਮੈਂ ਸ਼ੋਜ਼ ਦੇ ਵਿੱਚ ਮੈਨੂੰ ਕਿਸੇ ਨੇ ਕਹਿਤਾ ਨਹੀਂ ਪਸੰਦ ਆ ਰਿਹਾ ਜੀ, ਜਾਓ, ਨਹੀਂ ਪਸੰਦ ਆ ਰਿਹਾ ਤੁਹਾਡਾ, ਜਾਓ ਜਾਓ। ਮੈਂ ਐਕਚੁਅਲੀ ਇਹ ਚੀਜ਼ਾਂ ਤੇ ਥੋੜ੍ਹਾ ਜਿਹਾ ਨਹੀਂ ਕਰਦਾ ਕਿ ਲੋਕਾਂ ਨੂੰ ਪਸੰਦ ਆਣਗੇ ਤੋ ਮੈਂ ਉੱਦਾਂ ਦੇ ਗਾਣੇ ਕਰਾਂ। ਮੈਨੂੰ ਇਹ ਚੀਜ਼ 'ਤੇ ਬਲੀਵ ਨਹੀਂ ਹੈਗਾ, ਕਿਉਂਕਿ ਅਗਰ ਗੁਰਦਾਸ ਮਾਨ ਭਾਜੀ ਇੱਦਾਂ ਦੀ ਗੱਲ ਸੋਚਦੇ ਤੇ ਫਿਰ ਉਹ ਉਹ ਗੁਰਦਾਸ ਮਾਨ ਨਹੀਂ ਹੋਣੇ ਸੀ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਇੱਕ ਨਵੀਂ ਉਮੀਦ ਨਵੀਂ ਕਿਰਨ ਦੇ ਨਾਲ ਅੱਜ ਇੱਕ ਪਰਸਨੈਲਿਟੀ ਸਾਡੇ ਨਾਲ ਮੌਜੂਦ ਹੈਗੇ, ਉਹਨਾਂ ਦੇ ਨਾਲ ਖਾਸ ਅੱਜ ਰਾਬਤਾ ਕਾਇਮ ਕਰਨਾ ਅਸੀਂ, ਹਰਲੀਨ ਸਿੰਘ, ਜਿਨ੍ਹਾਂ ਨੇ ਪਹਿਲਾਂ ਵੀ ਬਹੁਤ ਸਾਰੇ ਗਾਣੇ ਕਰ ਲਏ ਨੇ ਤੇ ਇੱਕ ਨਵਾਂ ਗਾਣਾ ਲੈ ਕੇ ਤੁਹਾਡੇ ਰੂਬਰੂ ਹੋਏ ਨੇ। ਸੋ ਅੱਜ ਉਹ ਗਾਣਾ ਵੀ ਅਸੀਂ ਸੁਣਾਂਗੇ, ਉਹਨਾਂ ਦੀ ਜਰਨੀ ਦੇ ਬਾਰੇ ਵੀ ਜਾਣਾਂਗੇ ਕਿ ਕਿਸ ਤਰ੍ਹਾਂ ਜੋ ਹੈ I T profession ਦੇ ਨਾਲ ਨਾਲ ਆਪਣੀ ਸਿੰਗਿੰਗ ਨੂੰ ਮੈਨੇਜ ਕਰਦੇ ਨੇ। ਸੋ ਉਹਨਾਂ ਦੀ ਜਰਨੀ ਤੇ ਵੀ ਇੱਕ ਝਾਤ ਪਾਉਂਦੇ ਹਾਂ ਤੇ ਨਵੇਂ ਗਾਣੇ ਦੇ ਬਾਰੇ ਵੀ ਜ਼ਰੂਰ ਉਹਨਾਂ ਤੋਂ ਜਾਣ ਲੈਂਦੇ ਹਾਂ ਕਿ ਕਿੰਨੀਆਂ ਕੁ ਉਮੀਦਾਂ ਨੇ ਉਸ ਗਾਣੇ ਤੋਂ ਔਰ ਅੱਗੇ ਕੀ ਕੀ ਨਵਾਂ ਕੁਝ ਲੈ ਕੇ ਆ ਰਹੇ ਨੇ। ਸੋ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਹਰਲੀਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you, thank you so much.
So Harleen, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ, ਹੈ ਨਾ, ਬਹੁਤ ਸੋਹਣਾ ਗਾਣਾ ਅਸੀਂ ਸੁਣਿਆ ਤੁਹਾਡਾ, ਅਸੀਂ YouTube ਤੇ ਅੱਛਾ ਰਿਸਪੌਂਸ ਵੀ ਆ ਰਿਹਾ।
ਹਾਂਜੀ ਹਾਂਜੀ
ਸੋ ਪਹਿਲਾਂ ਇੱਕ ਝਾਤ ਮਾਰਾਂਗੇ ਤੁਹਾਡੀ ਜਰਨੀ ਤੇ, ਮੈਨੂੰ ਲੱਗਦਾ ਕਿ ਸ਼ੁਰੂਆਤ ਪਹਿਲਾਂ ਤੁਹਾਡੇ ਬੇਸਿਕਸ ਆਪਾਂ ਲੋਕਾਂ ਨੂੰ ਦੱਸਾਂਗੇ ਕਿ ਕਿੱਥੋਂ ਤੁਸੀਂ ਸਟਾਰਟ ਕੀਤੀ ਹੈ ਸਿੰਗਿੰਗ, ਰਾਈਟ?
ਹਾਂਜੀ ਹਾਂਜੀ ਹਾਂਜੀ
ਤੇ ਤੁਸੀਂ I T profession ਤੋਂ ਬਿਲੋਂਗ ਕਰਦੇ ਹੋ, ਮਤਲਬ ਟੋਟਲੀ ਡਿਫਰੈਂਟ ਲਾਈਨਸ ਨੇ ਦੋਨੋਂ, ਤੇ ਇਹ ਇਹ ਮੈਨੇਜ ਕਿਸ ਤਰ੍ਹਾਂ ਹੁੰਦਾ ਹੈ, ਥੋੜਾ ਬਰੀਫ ਕਰੋਗੇ ਆਪਣੇ ਬਾਰੇ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਐਕਚੁਅਲੀ ਨਾ ਜਦੋਂ ਕਿਸੇ ਆਰਟਿਸਟ ਨੂੰ ਸਟੇਬਲ ਹੋਣਾ ਪੈਂਦਾ ਨਾ ਆਪਣੀ ਲਾਈਫ ਦੇ ਵਿੱਚ, ਤੇ ਸਭ ਤੋਂ ਪਹਿਲੇ ਫਾਈਨੈਂਸ਼ੀਅਲ ਸਟੇਬਿਲਿਟੀ ਬਹੁਤ ਜ਼ਰੂਰੀ ਹੈ। ਤੇ ਮੇਰੇ ਕੋਲ ਇੱਕੋ ਸਕਿੱਲ ਸੀਗਾ I T profession, ਜਿਹਦੇ ਵਿੱਚ ਮੈਂ ਥੋੜ੍ਹਾ ਇਨਕਮ ਕਰ ਸਕਦਾ ਸੀਗਾ। ਤੇ ਮੈਂ ਇਹ ਸੋਚਿਆ ਸੀ ਕਿ ਜਦੋਂ ਮੈਂ ਸਿੰਗਰ ਬਣਨਾ ਤਾਂ ਸਭ ਤੋਂ ਪਹਿਲੇ ਮੈਂ ਫਾਈਨੈਂਸ਼ੀਅਲੀ ਸਟੇਬਲ ਹੋਣਾ। ਇਸ ਕਰਕੇ ਉਹ ਮੇਰਾ ਪੈਰਲਲੀ ਨਾਲ ਬਣ ਗਿਆ ਕਿ ਇਹ ਕੰਪਲਸ਼ਨ ਬਣ ਗਿਆ ਮੇਰੀ ਲਾਈਫ ਦੇ ਵਿੱਚ ਕਿ ਉਹਨੂੰ ਮੇਨਟੇਨ ਰੱਖਣਾ ਹੈ, ਕਿਉਂਕਿ ਸਿੰਗਿੰਗ ਲਾਈਨ ਇੱਦਾਂ ਦੀ ਹੈ, ਥੋੜ੍ਹੀ ਜਿਹੀ ਰਿਸਕੀ ਲਾਈਨ ਹੈ, ਥੋੜ੍ਹੇ ਕਦੇ ਵੀ ਕੁਛ ਵੀ ਹੋ ਸਕਦਾ ਹੈ, ਤੁਸੀਂ ਫਾਈਨੈਂਸ਼ੀਅਲੀ ਡਿੱਗ ਸਕਦੇ ਹੋ। ਇੱਕ ਫਾਈਨੈਂਸ਼ੀਅਲ ਇਨਕਮ ਹੋਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਮੈਂ ਦੋਨੋਂ ਨੂੰ ਮੈਨੇਜ ਕਰਦਾ ਆ ਰਿਹਾ। ਸੋ ਇਹ ਬੜੀ ਚੈਲੰਜਿੰਗ ਗੱਲ ਹੈ, ਕਿਉਂਕਿ ਪਹਿਲੇ ਲੋਕੀ ਕਹਿੰਦੇ ਸੀ ਕਿ ਦੋ ਨਾਵ 'ਤੇ ਪੈਰ ਰੱਖੋਗੇ ਤੇ ਤੁਸੀਂ ਡਿੱਗ ਜਾਓਗੇ, ਰਾਈਟ? ਉਹ ਮੈਂ ਅਨਪਰੂਫ ਕਰਤੀ ਉਹ ਗੱਲ।
ਸੋ ਅੱਜ ਕੱਲ੍ਹ ਬਿਲਕੁਲ ਸਹੀ ਗੱਲ ਹੈ ਤੁਹਾਡੀ, ਕਿਉਂਕਿ ਅੱਜ ਕੱਲ੍ਹ ਇੱਕ ਕੰਮ ਨਾਲ ਵੀ ਗੁਜ਼ਾਰਾ ਹੀ ਨਹੀਂ ਐਕਚੁਅਲੀ, ਬਾਕੀ ਡ੍ਰੀਮਸ ਆਪਣੇ ਪੂਰੇ ਕਰਨੇ ਤਾਂ ਤੁਹਾਨੂੰ ਹੱਥ ਪੈਰ ਮਾਰਨੇ ਪੈਂਦੇ, ਰਾਈਟ?
ਯੈਸ, ਗੁਜ਼ਾਰਾ ਹੀ ਨਹੀਂ। ਬਿਲਕੁਲ ਬਿਲਕੁਲ ਬਿਲਕੁਲ
ਸੋ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਰਦਾ ਕਿ ਅਸੀਂ ਅਕਸਰ ਦੇਖਦੇ ਹਾਂ ਕਿ ਕੋਈ ਆਰਟਿਸਟ ਜਦੋਂ ਆਪਣਾ ਨਵਾਂ ਗਾਣਾ ਲੈ ਕੇ ਆਉਂਦਾ ਤਾਂ ਸਟਾਰਟਿੰਗ ਉਹਨਾਂ ਦੀ ਗਾਣੇ ਤੋਂ ਹੁੰਦੀ ਹੈ। ਇੱਥੇ ਹਰਲੀਨ ਬੈਠੇ ਨੇ ਸਾਡੇ ਨਾਲ, ਜਿਹੜੇ ਦਸ ਬਾਰਾਂ ਸਾਲ ਤੋਂ ਲਾਈਵ ਸ਼ੋਜ਼ ਵੀ ਕਰ ਰਹੇ ਨੇ, ਬਚਪਨ ਤੋਂ ਹੀ ਸਿੰਗਿੰਗ ਕਰਦੇ ਨੇ। ਸੋ ਇਹਨਾਂ ਦੇ ਅਫੀਸ਼ੀਅਲ ਵੀ ਸੱਤ ਅੱਠ ਵੀਡੀਓਜ਼ ਆਏ ਨੇ ਤੇ ਹੁਣ ਇੱਕ ਵੀਡੀਓ ਦੁਬਾਰਾ ਰਿਲੀਜ਼ ਹੋਇਆ। ਸੋ ਲਾਈਵ ਸ਼ੋਜ਼ ਦੇ ਬਾਰੇ ਵੀ ਜ਼ਰੂਰ ਦੱਸੋ, ਲਾਈਵ ਗਾਉਣਾ ਲੋਕਾਂ ਦੇ ਸਾਹਮਣੇ ਬਹੁਤ ਵੱਡਾ ਚੈਲੰਜ ਹੈ, ਹੈ ਨਾ?
ਬਿਲਕੁਲ ਬਿਲਕੁਲ।
ਇਹ ਚੈਲੰਜ ਨੂੰ ਕਿਵੇਂ ਫੇਸ ਕਰਦੇ ਹੋ?
Live ਹੋਣਾ ਮੇਰੇ ਵਾਸਤੇ ਚੈਲੰਜ ਇਸ ਕਰਕੇ ਨਹੀਂ ਰਿਹਾ ਕਿਉਂਕਿ ਜਦੋਂ ਮੈਂ ਸਕੂਲ ਸਟੇਜ 'ਤੇ ਚੜ੍ਹ ਗਿਆ, ਕਾਲਜ ਸਟੇਜ 'ਤੇ ਚੜ੍ਹ ਗਿਆ, ਮੇਰਾ ਲਾਈਵ ਵਨ ਪਹਿਲੇ ਹੀ ਹੁੰਦਾ ਸੀ ਮੇਰੇ ਨਾਲ, ਅਤੇ ਲਾਈਵ ਗਾਣਾ ਮੇਰੇ ਵਾਸਤੇ ਬਹੁਤ ਔਖਾ ਕੰਮ ਨਹੀਂ ਸੀ, ਕਿਉਂਕਿ ਜਦੋਂ ਬੰਦੇ ਨੇ ਸਿੱਖਿਆ ਹੋਇਆ ਨਾ ਮਿਊਜ਼ਿਕ, ਤੇ ਉਹਦੇ ਵਾਸਤੇ ਲਾਈਵ ਗਾਣਾ ਕੋਈ ਔਖੀ ਗੱਲ ਨਹੀਂ ਹੈਗੀ।
ਓਕੇ,
ਅਤੇ ਮੈਨੂੰ ਪਹਿਲੇ ਹੀ because of talent, ਜਦੋਂ ਮੈਂ ਕਿਸੇ ਵਿਆਹ 'ਤੇ ਵੀ ਸਿੰਗਿੰਗ ਕਰਨੀ ਹੈ ਜਾਂ ਕਿਸੇ ਕਾਰਪੋਰੇਟ ਇਵੈਂਟ 'ਤੇ ਸਿੰਗਿੰਗ ਕਰਨੀ ਹੈ, ਲੋਕੀ ਮੈਨੂੰ ਪਸੰਦ ਕਰਦੇ ਸੀ ਤਾਂ ਮੈਨੂੰ ਬੁਲਾਉਂਦੇ ਆ ਫਿਰ ਦੁਬਾਰਾ। ਤੇ ਇਸ ਕਰਕੇ ਮੇਰੇ ਕੋਲ ਲਾਈਵ ਸ਼ੋਜ਼ ਪਹਿਲੇ ਹੀ ਸੀਗੇ, ਸ਼ੋ Song ਆਉਣ ਤੋਂ ਪਹਿਲੇ ਹੀ ਮੇਰੇ ਕੋਲ ਲਾਈਵ ਸ਼ੋਜ਼ ਬਹੁਤ ਸੀਗੇ। ਤੋ ਇਸ ਕਰਕੇ ਮੇਰੇ ਲਾਈਵ ਸ਼ੋਜ਼ ਬਹੁਤ ਚੱਲਦੇ। ਮਤਲਬ ਮੈਂ ਘੱਟ ਤੋਂ ਘੱਟ ਹਜ਼ਾਰ ਲਾਈਵ ਸ਼ੋਜ਼ ਕਰ ਚੁੱਕਿਆ ਬਚਪਨ ਤੋਂ ਲੈ ਕੇ। ਮਤਲਬ ਮੇਰਾ ਬਾਰਾਂ ਸਾਲ ਦਾ ਤਾਂ ਆਫੀਸ਼ੀਅਲ ਪ੍ਰੋਫੈਸ਼ਨਲ ਕੈਰੀਅਰ ਹੈ, ਉਸ ਤੋਂ ਪਹਿਲੇ ਮੇਰਾ ਸਕੂਲ ਕਾਲਜ ਵੀ ਕੈਰੀਅਰ ਹੈ। ਤੇ ਮਤਲਬ ਇਹ ਤਾਂ ਮਤਲਬ ਸਮਝ ਲਓ ਕਿ ਰੱਬ ਵੱਲੋਂ ਮੈਨੂੰ ਬਹੁਤ ਅੱਛੀ ਟੈਲੈਂਟ ਮਿਲਿਆ ਕਿ ਲਾਈਵ ਸ਼ੋਜ਼ ਤਾਂ ਮੈਂ ਕਰ ਹੀ ਲੈਂਦਾ ਬਹੁਤ।
ਓਕੇ, ਸੋ ਕਿਹੜਾ ਜਨਰ ਪ੍ਰੈਫਰ ਕਰਦੇ ਹੋ ਤੁਸੀਂ ਜ਼ਿਆਦਾ? ਕਿਸ ਤਰ੍ਹਾਂ ਦੇ ਗਾਣੇ ਗਾਉਂਦੇ ਹੋ, ਕਿਸ ਤਰ੍ਹਾਂ ਦੇ ਗਾਣੇ ਪ੍ਰੈਫਰ ਕਰਦੇ ਹੋ ਗਾਉਣਾ?
ਮੈਂ ਲਾਈਵ ਸ਼ੋਜ਼ ਦੇ ਵਿੱਚ ਆਪਣਾ ਇੱਕ ਜੋਨਰ ਡਿਸਾਈਡ ਕੀਤਾ ਹੋਇਆ। ਮੈਂ ਐਜ਼ ਅ punjabi singer ਹੀ ਜਾਂਦਾ, ਪਰ ਮੈਂ ਕਹਿ ਕੇ ਇਹ ਜਾਂਦਾ ਕਿ ਮੈਂ punjabi singer ਹੀ ਹਾਂ, ਕਿਉਂਕਿ ਨਾ ਅੱਜ ਕੱਲ੍ਹ punjabi singer ਨੂੰ ਸਾਰੇ ਜਗ੍ਹਾ ਪਾਸੇ ਪਸੰਦ ਕਰ ਰਹੇ ਨੇ ਪੰ- punjabi ਸੌਂਗਸ, ਕਿਉਂਕਿ ਪਪੂਲਰ ਹੋ ਚੁੱਕੇ ਨੇ। ਤੇ ਜਦੋਂ ਮੈਂ punjabi ਸਿੰਗਿੰਗ ਸ਼ੁਰੂ ਕਰਦਾ, ਉਸ ਤੋਂ ਵਿੱਚ ਹਿੰਦੀ ਵੀ ਗਾ ਲੈਂਦਾ, ਬਾਲੀਵੁੱਡ ਵੀ, ਸਾਰਾ ਮਿਕਸ ਕਰਦੇ ਆ। ਇਹ ਚੀਜ਼ਾਂ ਨਾ ਮੈਂ ਦਲੇਰ ਭਾਜੀ ਦੇ ਵੱਡੇ ਬ੍ਰਦਰ ਸ਼ਮਸ਼ੇਰ ਭਾਜੀ ਮਹਿੰਦੀ ਜੀ ਕੋਲ ਸਿੱਖੀਆਂ ਨੇ। ਉਹਨਾਂ ਦੇ ਕੋਲ ਮੈਂ ਕੋਰਸ ਤੇ ਜਾਂਦਾ ਸੀ ਪਹਿਲੇ, ਇੱਕ ਟਾਈਮ ਸੀਗਾ, ਤੇ ਉਹਨਾਂ ਕੋਲ ਸਿੱਖੀਆਂ ਨੇ। ਤੇ ਦਲੇਰ ਮਹਿੰਦੀ ਤੋਂ ਬੜਾ ਇੰਸਪਾਇਰ ਹੋ ਕੇ ਉਹਨਾਂ ਦੇ ਸ਼ੋਜ਼ ਮੈਂ ਦੇਖਣ ਚਲੇ ਜਾਂਦਾ ਸੀ। ਜਿ- ਜਿੱਥੇ ਵੀ ਉਹਨਾਂ ਦਾ ਸ਼ੋਅ ਹੋਏਗਾ, ਉਹਨਾਂ ਦੇਖਣ ਚਲੇ ਜਾਂਦਾ ਸੀ ਕਿ ਮੈਂ ਸ਼ੋਅ ਕਿੱਦਾਂ ਕਰਦੇ ਆ, ਅ, ਕੀ ਉਹ ਸਪੈਸ਼ਲ ਕਰਦੇ ਆ। ਤੇ ਉਹ ਚੀਜ਼ਾਂ ਸਟਾਈਲ ਮੈਂ ਆਪਣੇ ਅੰਦਰ ਲੈ ਕੇ ਆਇਆ। ਕਦੀ ਕਦੀ ਇੱਦਾਂ ਵੀ ਹੋਇਆ ਕਿ ਮੈਂ ਸ਼ੋਜ਼ ਦੇ ਵਿੱਚ ਮੈਨੂੰ ਕਿਸੇ ਨੇ ਅ, ਕਹਿਤਾ ਨਹੀਂ ਪਸੰਦ ਆ ਰਿਹਾ ਜੀ, ਜਾਓ, ਨਹੀਂ ਪਸੰਦ ਆ ਰਿਹਾ ਤੁਹਾਡਾ, ਜਾਓ ਜਾਓ।
ਅੱਛਾ,
ਹਾਂ, ਇੱਦਾਂ ਵੀ ਹੋਇਆ ਮੇਰੇ ਨਾਲ। ਤੇ ਉਹ ਚੀਜ਼ਾਂ ਡਿੱਗਦੇ ਹੋ ਤੁਸੀਂ ਤਾਂ ਹੀ ਤੁਸੀਂ ਉੱਠਦੇ ਹੋ।
ਤੇ ਉਹ ਉਸ ਚੀਜ਼ ਨੂੰ ਕਿਵੇਂ ਤੁਸੀਂ ਫੇਸ ਕਰਦੇ ਹੋ?
ਉਹ ਫੇਲਿਅਰ ਤੁਹਾਨੂੰ,
ਕਿਉਂਕਿ ਫੇਲੀਅਰ ਦੀ ਗੱਲ ਹੀ ਮੈਂ ਕਰ ਰਹੀ ਹਾਂ, ਹੈ ਨਾ, ਇਹ ਰਿਜੈਕਸ਼ਨਸ ਬੰਦਾ ਐਕਸੈਪਟ ਕਰਨਾ ਕਿਵੇਂ ਅ, ਇਹਨੂੰ ਆਪਾਂ ਅਡਾਪਟ ਕਰ ਸਕਦੇ ਹਾਂ ਚੀਜ਼?
ਹਾਂ ਹਾਂਜੀ, ਰਿਜੈਕਸ਼ਨਸ, ਹਾਂਜੀ, ਰਿਜੈਕਸ਼ਨਸ ਜਦੋਂ ਹੁੰਦੀ ਹੈ ਨਾ, ਤੇ ਆਪਾਂ ਇਹੀ ਕਹਿ ਸਕਦੇ ਹਾਂ, ਸਰ ਤੁਸੀਂ ਪੇਮੈਂਟ ਨਾ ਦਿਓ, ਕੋਈ ਗੱਲ ਨਹੀਂ। ਕਿਉਂਕਿ ਮੈਂ ਨਾ ਫਾਈਨੈਂਸ਼ੀਅਲੀ ਬੜਾ, ਮਤਲਬ ਮੈਂ ਬੜਾ ਕਮਿਟਡ ਪਰਸਨ ਹਾਂ। ਮੈਂ ਕੋਈ ਕੰਮ ਅਗਰ ਕਰ ਰਿਹਾ ਨਾ, ਕਿਸੇ ਨੂੰ ਡਿਲੀਵਰ ਕਰ ਰਿਹਾ, ਅਗਰ ਮੈਂ ਕੋਈ ਚੀਜ਼ ਡਿਲੀਵਰ ਨਹੀਂ ਕਰ ਪਾਇਆ ਤੁਹਾਡੀ, ਤਾਂ ਮੈਂ ਪੇਮੈਂਟ ਲੈਂਦਾ ਹੀ ਨਹੀਂ। ਇਹ 'ਚ ਇਹ ਮੇਰੇ ਅੰਦਰ ਇੱਕ ਹੈਗੀ ਹੈ ਗੱਲ। ਤੇ ਉਸ ਟਾਈਮ ਇਹ ਗੱਲ ਮੈਂ ਕਰ ਰਿਹਾ ਤੁਹਾਨੂੰ ਅੱਠ ਅੱਠ ਸਾਲ, ਦਸ ਸਾਲ ਪਹਿਲੇ, ਜਦੋਂ ਮੈਂ ਲਾਈਵ ਸ਼ੋਜ਼ ਇੰਨੇ ਵਧੀਆ ਨਹੀਂ ਕਰ ਪਾਉਂਦਾ ਸੀ। ਸਕੂਲ ਕਾਲਜ ਦੀ ਗੱਲ ਵੱਖਰੀ ਹੈ, ਜਦੋਂ ਤੁਸੀਂ ਸਪੈਸ਼ਲੀ ਜਦੋਂ ਤੁਹਾਨੂੰ ਕੋਈ ਕੋਈ ਪੇ ਕਰਕੇ ਬੁਲਾ ਰਿਹਾ, ਜਦੋਂ ਤੁਸੀਂ ਉਹ ਚੀਜ਼ ਡਿਲੀਵਰ ਕਰਨੀ ਹੈ ਸ਼ੋਜ਼ ਦੇ ਵਿੱਚ। ਇੱਦਾਂ ਹੋਇਆ ਮੇਰੇ ਨਾਲ ਕਿ ਤੁਹਾਨੂੰ ਪਸੰਦ ਨਹੀਂ ਆ ਰਿਹਾ, ਤੁਹਾਨੂੰ ਪਤਾ ਨਹੀਂ ਕਿ ਇਸ ਕਲੱਬ ਦਾ ਕੀ ਸਟਾਈਲ ਹੈ, ਕਿੱਦਾਂ ਦੇ Song ਲੋਕਾਂ ਨੂੰ ਪਸੰਦ ਆਉਣਗੇ। ਤੁਸੀਂ ਤੁਹਾਨੂੰ ਇੱਦਾਂ ਹੋਇਆ ਕਿ ਤੁਸੀਂ ਕਿ ਨਹੀਂ ਨਹੀਂ ਪਸੰਦ ਆ ਰਿਹਾ, ਤੁਸੀਂ ਜਾਓ। ਫਿਰ ਡਿੱਗ ਕੇ ਤੁਸੀਂ ਸਿੱਖਦੇ ਹੋ, ਆਪਣੇ ਆਪ ਨੂੰ ਇੰਪਰੂਵ ਕਰਦੇ ਹੋ। ਅੱਜ ਅੱਠ ਸਾਲ ਹੋ ਗਏ, ਮੇਰਾ ਇੱਦਾਂ ਦਾ ਕੋਈ ਵੀ ਸ਼ੋਅ ਨਹੀਂ ਹੋਇਆ ਕਿ ਜਿਹਦੇ ਵਿੱਚ ਮੈਨੂੰ ਇੱਦਾਂ ਦਾ ਫਿਰ ਦੁਬਾਰਾ ਫੇਲੀਅਰ ਫੇਸ ਕਰਨਾ ਪਿਆ।
ਓਕੇ, ਸੋ ਇਹਦੇ ਲਈ ਤੁਸੀਂ ਕੋਈ ਰਿਆਜ਼ ਕਰ ਰਹੇ ਹੋ, ਕਿਸੇ ਨੂੰ ਸੁਣ ਰਹੇ ਹੋ, ਕੋਈ ਤੁਹਾਡਾ ਆਈਡਲ ਹੈ, ਕਿਸੇ ਨੂੰ ਫੋਲੋ ਕਰਦੇ ਹੋ?
ਹਾਂਜੀ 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 ਰਿਆਜ਼ ਤਾਂ ਕਰਨਾ ਬਹੁਤ ਜ਼ਰੂਰੀ ਹੈ, ਰਿਆਜ਼ ਤਾਂ ਆਪਾਂ ਕਰਦੇ ਹੀ ਹਾਂ। ਦੂਜੀ ਗੱਲ, ਨੁਸਰਤ ਸਾਹਿਬ ਨੂੰ ਬਹੁਤ ਸੁਣਦਾ ਮੈਂ, ਨੁਸਰਤ ਫਤਿਹ ਅਲੀ ਸਾਹਿਬ ਨੂੰ, ਅਤੇ ਦਲੇਰ ਭਾਜੀ ਨੂੰ, ਦਲੇਰ ਮਹਿੰਦੀ ਜੀ ਨੂੰ ਬਹੁਤ ਸੁਣਦਾ, ਕਿਉਂਕਿ ਸਭ ਤੋਂ ਪਹਿਲੇ ਜਦੋਂ ਮੈਂ ਭੋਪਾਲ ਤੋਂ ਦਿੱਲੀ ਆਇਆ ਸੀ ਤੇ ਦਲੇਰ ਮਹਿੰਦੀ ਨੂੰ ਇੰਸਪਾਇਰ ਹੋ ਕੇ ਆਇਆ ਸੀ। ਦਲੇਰ ਭਾਜੀ ਨੂੰ ਦੇਖ ਕੇ ਮੈਂ ਦਿੱਲੀ ਆਇਆ ਸੀ ਤੇ ਉਹਨਾਂ ਦੇ ਵੱਡੇ ਬ੍ਰਦਰ ਨੇ ਮੈਨੂੰ ਅ, ਬੜਾ ਸਾਥ ਦਿੱਤਾ ਤੇ ਉਹਨਾਂ ਦੇ ਦੂਜੇ ਵੱਡੇ ਬ੍ਰਦਰ ਜਿਨ੍ਹਾਂ ਨੇ ਮੈਨੂੰ ਸਿਖਾਇਆ ਮਿਊਜ਼ਿਕ। ਮੈਨੂੰ ਸ਼ੌਕ ਸੀਗਾ ਕਿ ਮੈਂ ਸੂਫੀ punjabi 'ਚ ਜਾਵਾਂ। ਤੇ ਤੁਹਾਨੂੰ ਸ਼ਾਇਦ ਇਹ ਗੱਲ ਪਤਾ ਨਹੀਂ ਹੋਏਗੀ, ਮੈਂ ਭੋਪਾਲ ਦੇ ਵਿੱਚ ਬਰੋਟ ਅਪ ਹੋਇਆ।
ਤੇ ਭੋਪਾਲ ਦੇ ਵਿੱਚ ਬਰੋਟ ਅਪ ਹੋਇਆ ਤੇ ਮੈਂ ਦਿੱਲੀ ਰਿਹਾ, ਫਿਰ ਮੈਂ ਪੂਨੇ ਛੇ ਸਾਲ ਰਹਿ ਕੇ ਆਇਆ I T profession ਦੇ ਵਿੱਚ, ਤੇ ਪਰ ਪੰਜਾਬ ਦੀ ਧਰਤੀ ਬੁਲਾ ਰਹੀ ਸੀ ਤਾਂ ਇਸ ਕਰਕੇ ਆ ਗਏ ਵਾਪਸ ਪੰਜਾਬ ਦੇ ਵਿੱਚ। That's it.
ਸੋ ਤੁਸੀਂ ਅ, ਪੰਜਾਬੀਅਤ ਨੂੰ ਰਿਪਰੈਜ਼ੈਂਟ ਕਰ ਰਹੇ ਹੋ ਆਪਣੀ ਸਿੰਗਿੰਗ ਦੇ ਜ਼ਰੀਏ, ਰਾਈਟ? ਸੋ ਕੋਈ ਕੋਈ ਅ, ਸੂਫੀ ਗੀਤ ਜਾਂ ਕੋਈ ਫੋਕ ਗਾਣਾ ਤੁਹਾਡੀ ਜ਼ੁਬਾਨੀ ਸੁਣ ਸਕਦੇ ਹਾਂ ਅਸੀਂ ਹੁਣੇ?
ਹਾਂਜੀ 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 ਸੂਫੀ ਗੀਤ ਤਾਂ ਮੈਨੂੰ ਬਹੁ- ਵੈਸੇ ਬੜੇ ਪਸੰਦ ਹੈ। ਅੱਖੀਆਂ ਉਡੀਕਦੀਆਂ ਦਿਲ ਵਾਜਾਂ ਮਾਰਦਾ, ਅੱਖੀਆਂ ਉਡੀਕਦੀਆਂ ਦਿਲ ਵਾਜਾਂ ਮਾਰਦਾ, ਆਜਾ ਪਰਦੇਸੀਆ ਵਾਸਤਾ ਏ ਪਿਆਰ ਦਾ, ਆਜਾ ਤੈਨੂੰ ਅੱਖੀਆਂ ਉਡੀਕਦੀਆਂ, ਢੋਲਣਾ ਤੈਨੂੰ ਅੱਖੀਆਂ ਉਡੀਕਦੀਆਂ, ਮਾਹੀਆ ਤੈਨੂੰ ਅੱਖੀਆਂ ਉਡੀਕਦੀਆਂ। ਇਹ Song ਮੈਂ ਸਟੇਜ ਤੇ ਬੜਾ ਗਾਉਂਦਾ ਹੁੰਦਾ ਤੇ ਸਾਡਾ ਸਟਾਈਲ ਹੈ, ਮਤਲਬ ਆਪ- ਆਪਾਂ ਮਿਕਸ ਕਰਕੇ ਸਾਰੇ ਗਾਣੇ ਇੱਦਾਂ ਗਾਉਂਦੇ ਆ, ਲੋਕਾਂ ਨੂੰ ਪਤਾ ਵੀ ਨਹੀਂ ਲੱਗਦਾ ਕਿੱਥੇ, ਤੇ ਲੋਕੀ ਲੋਕੀ ਬੜਾ ਇੰਜੋਏ ਕਰਦੇ। ਤੁਸੀਂ ਮੇਰੇ ਸਟੇਜ ਸ਼ੋਜ਼ ਅਗਰ ਦੇਖੋਗੇ ਤੇ ਲੋਕਾਂ ਦੇ ਫੀਡਬੈਕ ਵੀ ਬੜੇ ਅੱਛੇ ਨੇ। ਇੰਸਟਾਗ੍ਰਾਮ ਤੁਸੀਂ ਪ੍ਰੋਫਾਈਲ ਦੇਖੋਗੇ ਤੇ ਬੜੇ ਵਧੀਆ ਲੋਕਾਂ ਦੇ ਫੀਡਬੈਕ ਨੇ <laughs> ਲਾਈਵ ਸ਼ੋਜ਼ ਦੇ ਵਿੱਚ।
ਸੋ ਜਿਵੇਂ ਤੁਸੀਂ ਕਿਹਾ ਹੈ ਨਾ ਕਿ ਮੈਂ ਅ, ਭੋਪਾਲ ਤੋਂ, ਭੋਪਾਲ ਦਾ ਪੈਦਾ ਹੋਇਆ, ਅ, ਪੰਜਾਬ ਚ ਪਲੇ ਉੱਥੇ ਹੋ ਭੋਪਾਲ 'ਚ?
ਨਹੀਂ, ਭੋਪਾਲ ਤੇ ਪੈਦਾ ਨਹੀਂ ਹੋਇਆ ਮੈਂ, ਮੈਂ ਲੋਕ ਹਾਂ, ਪੱਲੇ ਭੋਪਾਲ ਤੋਂ। ਹਾਂਜੀ
ਹਾਂ, ਰਾਈਟ। ਤੇ ਤੁਸੀਂ ਜਿਵੇਂ ਹੁਣ ਪੰਜਾਬ ਚ ਆਏ ਹੋ, ਹੈ ਨਾ, ਸੋ ਪੰਜਾਬੀ ਦੀ ਕਲੈਰਿਟੀ, ਪੰਜਾਬੀ ਨੂੰ ਕਿਸ ਤਰ੍ਹਾਂ ਅ, ਤੁਸੀਂ ਬੁੱਕਸ ਪੜ੍ਹਦੇ ਹੋ, ਪੰਜਾਬੀ ਦੇ ਸ਼ਬਦਾਂ ਦੀ ਕਲੈਰਿਟੀ ਤੇ ਕਿਸ ਤਰ੍ਹਾਂ ਤੁਸੀਂ ਕੰਮ ਕਰਦੇ ਹੋ?
ਹਾਂਜੀ ਹਾਂਜੀ। ਹਾਂ, ਇਹ ਬੜਾ ਬੜਾ ਇੰਟਰਸਟਿੰਗ ਕੁਐਸਚਨ ਹੈ, ਕਿਉਂਕਿ ਨਾ ਲੋਕਾਂ ਨੂੰ ਲੋਕਾਂ ਨੂੰ ਲੱਗਦਾ ਹੋਗਾ ਕਿ ਭੋਪਾਲ ਜ- ਜ- ਰਹਿ ਕੇ ਵੀ ਬੰਦਾ ਗੁਰਮੁਖੀ ਨਹੀਂ ਪੜ੍ਹ ਸਕਦਾ। ਆਪਾਂ ਉੱਥੇ ਵੀ ਰਹਿ ਕੇ ਵੀ ਗੁਰਮੁਖੀ ਪੜ੍ਹੀ ਹੋਈ। ਮੈਂ ਸਕੂਲ ਦੇ ਵਿੱਚ ਸਾਡੇ ਗੁਰਮੁਖੀ ਲੱਗੀ ਸੀ, ਮੈਂ ਖਾਲਸਾ ਸਕੂਲ ਪੜ੍ਹਿਆ। ਮੈਂ ਖਾਲਸਾ ਸਕੂਲ ਦੇ ਵਿੱਚ ਨਾ ਹੈੱਡ ਬੋਏ ਸੀਗਾ, ਤੇ ਮੇਰੇ ਵਾਸਤੇ ਤਾਂ ਸਭ ਤੋਂ ਇੰਪੋਰਟੈਂਟ ਸੀਗਾ ਕਿ ਮੈਂ ਇੱਕ ਇੱਕ ਪੰਜਾਬੀ ਸਕੂਲ ਦੇ ਵਿੱਚ ਪੜ੍ਹ ਰਿਹਾ ਤੇ ਉੱਥੇ ਗੁਰਮੁਖੀ ਸਾਨੂੰ ਲੱਗੀ ਸੀ, ਗੁਰਮੁਖੀ ਪੜ੍ਹੀ ਹੋਈ ਹੈ ਮੈਂ। ਤੇ ਇੱਕ ਤੇ ਇਹ ਗੱਲ ਹੈ ਪੜ੍ਹਨ ਲਿਖਣ ਦੀ, ਦੂਜੀ ਗੱਲ ਹੈ ਜਦੋਂ ਵੀ ਹਰ ਛੁੱਟੀਆਂ ਦੇ ਵਿੱਚ ਅਸੀਂ ਲੁਧਿਆਣੇ ਆਉਂਦੇ ਸੀ ਸਾਡੇ, ਕਿਉਂਕਿ ਸਾਰੇ ਰਿਸ਼ਤੇਦਾਰ ਸਾਡੇ ਲੁਧਿਆਣੇ ਰਹਿੰਦੇ ਸੀ, ਤੇ ਹਰ ਛੁੱਟੀਆਂ ਦੇ ਵਿੱਚ ਆਪਾਂ ਲੁਧਿਆਣੇ ਆਉਣਾ ਤੇ ਪੰਜਾਬੀ ਬੋਲੀ ਨੂੰ ਅਡੋਪਟ ਕਰਨਾ, ਪੰਜਾਬੀ ਬੋਲਣੀ ਆਪਣੇ ਆਪਣੇ ਰਿਸ਼ਤੇਦਾਰਾਂ ਨਾਲ, ਮਾਸੀਆਂ ਨਾਲ, ਤੇ ਉਹ ਚੀਜ਼ਾਂ ਸਾਡੇ ਅੰਦਰ ਆਈਆਂ ਕਿ ਜਿੰਨੀ ਵੀ ਮੈਂ ਪੰਜਾਬੀ ਬੋਲ ਰਿਹਾ, ਸ਼ਾਇਦ ਤੁਹਾਨੂੰ ਲੱਗ ਰਿਹਾ ਕਿ ਮੈਂ ਨਾਰਮਲ ਪੰਜਾਬੀ ਬੋਲ ਰਿਹਾ, ਤੇ ਉਹ ਉੱਥੋਂ ਹੀ ਆਪਾਂ ਸਿੱਖੀ ਹੈ, ਮਤਲਬ ਆਪਣੇ ਰਹਿ ਕੇ ਰਿਸ਼ਤੇਦਾਰਾਂ ਦੇ ਵਿੱਚ ਰਹਿ ਰਹਿ ਕੇ ਸਿੱਖੀ ਹੈ। ਸੇ
ਸੋ ਹੁਣ ਚੈਲੰਜਸ ਬਹੁਤ ਨੇ ਕਿਉਂਕਿ industry ਛੋਟੀ ਜਿਹੀ ਹੈ, ਕੰਪੀਟੀਸ਼ਨ ਬਹੁਤ ਨੇ, ਹਰ ਕੋਈ ਇੱਕ ਦੂਜੇ ਨੂੰ ਕੰਪੀਟ, ਪਹਿਲੀ ਗੱਲ ਤਾਂ ਕਿਸੇ ਨਾਲ ਕੰਪੀਟੀਸ਼ਨ ਨਹੀਂ, ਆਪਣੇ ਆਪ ਦੇ ਨਾਲ ਕੰਪੀਟੀਸ਼ਨ ਹੋਣਾ ਚਾਹੀਦਾ।
ਹਾਂਜੀ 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 ਬਿਲਕੁਲ ਬਿਲਕੁਲ ਬਿਲਕੁਲ
ਅਗਰ ਤੁਸੀਂ ਮਾਰਕੀਟ 'ਚ ਆ ਰਹੇ ਹੋ ਤਾਂ ਤੁਹਾਨੂੰ ਕੁਝ ਅਲੱਗ ਕਰਨਾ ਪਊਗਾ, ਤੁਹਾਨੂੰ ਕਨਸੈਪਟਸ ਅਲੱਗ ਲੈ ਕੇ ਆਉਣੇ ਪੈਣਗੇ, ਲੋਕਾਂ ਦੇ ਪਸੰਦ ਦੇ ਗਾਣੇ ਗਾਉਣੇ ਪੈਣਗੇ ਜਿੱਦਾਂ ਦੇ ਅੱਜ ਦੇ ਯੂਥ ਪਸੰਦ ਕਰ ਰਿਹਾ।
ਹਾਂਜੀ ਹਾਂਜੀ।
ਸੋ ਇਹਨਾਂ ਚੀਜ਼ਾਂ 'ਤੇ ਕਿੰਨਾ ਕੁ ਕੰਮ ਕਰ ਰਹੇ ਹੋ ਤੁਸੀਂ?
ਲੋਕ ਮੈਂ ਐਕਚੁਅਲੀ ਇਹ ਚੀਜ਼ਾਂ 'ਤੇ ਥੋੜ੍ਹਾ ਜਿਹਾ ਨਹੀਂ ਕਰਦਾ ਕਿ ਲੋਕਾਂ ਨੂੰ ਪਸੰਦ ਆਉਣਗੇ ਤੋ ਮੈਂ ਉੱਦਾਂ ਦੇ ਗਾਣੇ ਕਰਾਂ। ਮੈਨੂੰ ਇਹ ਚੀਜ਼ 'ਤੇ ਬਲੀਵ ਨਹੀਂ ਹੈਗਾ, ਕਿਉਂਕਿ ਅਗਰ ਗੁਰਦਾਸ ਮਾਨ ਭਾਜੀ ਇੱਦਾਂ ਦੀ ਗੱਲ ਸੋਚਦੇ ਤਾਂ ਫਿਰ ਉਹ ਉਹ ਗੁਰਦਾਸ ਮਾਨ ਨਹੀਂ ਹੋਣੇ ਸੀ, ਰਾਈਟ? ਉਹਨਾਂ ਨੇ ਆਪਣੀਆਂ ਚੀਜ਼ਾਂ ਜੋ ਸਮਾਜ ਦੇ ਵਿੱਚ ਚੱਲ ਰਹੀ ਹੈ, ਉਹ ਟੋਪਿਕਸ ਨੂੰ ਤੁਸੀਂ ਲੈ ਕੇ ਆਓ। ਜਿਵੇਂ ਮੇਰਾ ਲਿਹਾਜ਼ Song ਸੀਗਾ, ਮੈਂ ਸਮਾਜ ਨੂੰ ਦੇਖ ਕੇ ਕਿ ਸਮਾਜ ਦੇ ਵਿੱਚ ਕਿਹੜਾ ਟੋਪਿਕ ਚੱਲਦਾ ਪਿਆ ਜੋ ਲੋਕੀ ਅਡੋਪਟ ਕਰਨਗੇ, ਤਾਂ ਮੈਂ ਇਸ ਕਰਕੇ ਲਿਹਾਜ਼ Song release ਕੀਤਾ।
ਠੀਕ ਹੈ। ਤੇ ਇਸ ਤੋਂ ਪਹਿਲੇ ਮੇਰਾ ਇੱਕ ਭੂਤ Song ਆਇਆ, ਉਹਦੇ ਵਿੱਚ ਵੀ ਇੱਕ ਸਮਾਜਿਕ ਮੈਸੇਜ ਹੈ। ਜਦੋਂ ਕੋਵਿਡ ਹੋਇਆ ਸੀ, ਕੋਵਿਡ ਦੇ ਵਿੱਚ ਕੀ ਹੋਇਆ, ਤੇ ਉਹ ਵਿੱਚ ਉਹਦੇ ਵਿੱਚ ਵੀ ਮੈਂ ਬੜੇ ਮਤਲਬ ਉਹ ਉਹ ਇੱਕ ਮੈਸੇਜ Song ਹੈ। ਤੇ ਮੈਂ ਇਹ ਦੇਖ ਕੇ ਨਹੀਂ ਚੱਲਦਾ ਕਿ ਵੀ ਯੂਥ ਨੂੰ ਕੀ ਪਸੰਦ ਆਏਗਾ। ਮੈਨੂੰ ਲੱਗਦਾ ਕਿ Song ਦਾ ਓਵਰਆਲ ਲਾਈਫ ਹੋਣੀ ਚਾਹੀਦੀ। ਇੱਕ Song ਦੀ ਲਾਈਫ ਬਹੁਤ ਵੱਡੀ ਹੁੰਦੀ ਹੈ। ਅੱਜ ਮੈਂ ਕੋਈ Song release ਕਰਿਆ, ਹੋ ਸਕਦਾ ਦਸ ਸਾਲ ਬਾਅਦ ਮੈਨੂੰ ਕਹਿਣ ਕਿ ਯਾਰ, ਉਸ ਸਿੰਗਰ ਨੇ Song ਗਾਇਆ ਸੀ, ਅੱਜ ਆਪਾਂ ਸੁਣ ਰਹੇ। ਤੇ ਲੌਂਗ ਹਾਂਜੀ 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 ਹਾਂਜੀ
ਜਿਵੇਂ ਸਾਗਰ ਜਿਵੇਂ ਸਾਗਰ ਦੀ ਵਹੁਟੀ ਚੱਲਿਆ, ਬਹੁਤ ਟਾਈਮ ਬਾਅਦ ਚੱਲਿਆ ਕਿਸਮ, you never ਨੋ। ਇਸ ਲਈ ਵੀ ਕੰਟੈਂਟ ਤੇ ਕੰਮ ਕਰਨਾ ਮੈਨੂੰ ਲੱਗਦਾ ਬਹੁਤ ਜ਼ਰੂਰੀ ਹੈ ਅੱਜ ਦੇ ਟਾਈਮ ਤੇ, ਲੋਕੀ ਕੰਟੈਂਟ ਹੀ ਪਸੰਦ ਕਰਦੇ।
ਬਹੁਤ ਜ਼ਰੂਰੀ ਹੈ, ਪਸੰਦ ਕਰਦੇ ਆ। ਕਦੀ ਨਾ ਕਦੀ ਤੁਹਾਡਾ Song ਇੱਦਾਂ ਹੋਏਗਾ ਕਿ ਤੁਹਾਨੂੰ ਲੋਕੀ ਪਸੰਦ ਕਰਨਗੇ, ਕਿਉਂਕਿ ਤੁਸੀਂ ਜੋ ਕਰੰਟ ਅਫੇਅਰ ਹੈ ਉਹਦੇ ਵਿੱਚ ਜ਼ਰੂਰ ਕੰਮ ਕਰੋ, ਮੈਨੂੰ ਇੱਦਾਂ ਲੱਗਦਾ। ਤੇ ਯੂਥ ਨੂੰ ਜੋ ਪਸੰਦ ਹੈ, ਇਹ ਜੋ ਮੈਂ Song ਕੱਢਿਆ ਸੂਟਡ ਬੂਟਡ ਹੁਣੇ, ਉਹ ਯੂਥ ਵਾਸਤੇ ਕੱਢਿਆ। ਇੱਦਾਂ ਵੀ ਮੈਂ ਕਰ ਰਿਹਾ, ਮੈਂ ਹਰ ਹਰ ਪਾਸੇ ਧਿਆਨ ਦੇ ਰਿਹਾ, ਮਤਲਬ ਕੋਈ ਇੱਦਾਂ ਦੀ ਗੱਲ ਨਹੀਂ ਕਿ ਮੈਂ ਕੋਈ ਟੌਪਿਕ ਛੱਡਾਂਗਾ। ਹਜੇ ਬਹੁਤ ਕੰਮ ਕਰਨਾ, ਬੜੀ ਲੰਬੀ ਲਾਈਫ ਵੀ ਹੈ। ਹਾਂਜੀ ਹਾਂਜੀ।
ਸੋ ਬਹੁਤ ਸਾਰੇ ਆਪਣੇ ਹੈ ਨਾ ਆਰਟਿਸਟ ਨੇ, ਕਿਸੇ ਨੂੰ ਪਰਸਨਲੀ ਸੁਣਦੇ ਹੋ ਤੁਸੀਂ? ਜਿਵੇਂ ਤੁਸੀਂ ਪਹਿਲਾਂ ਦੱਸਿਆ, ਆਪਣੇ ਜਿਹੜੇ ਹੁਣ ਯੰਗ ਯੰਗ ਆਰਟਿਸਟ ਨੇ ਜਿਨ੍ਹਾਂ ਨੂੰ ਯੰਗਸਟਰਸ ਪਸੰਦ ਕਰ ਰਹੇ ਨੇ, ਤੁਹਾਨੂੰ ਲੱਗਦਾ ਕਿ ਜਿਵੇਂ ਦਿਲਜੀਤ ਦੋਸਾਂਝ ਨੇ ਆਪਣੇ, ਐਮੀ ਵਿਰਕ ਨੇ, ਸੋ ਪੱਗੜੀ ਵਾਲੇ ਨੇ ਉਹ ਵੀ, ਰਾਈਟ, ਉਹਨਾਂ ਦੀ ਬਹੁਤ ਰਿਸਪੈਕਟ ਹੈ।
ਯੰਗ ਆਰਟਿਸਟ। ਹਾਂਜੀ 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 ਹਾਂਜੀ
ਆਪਾਂ ਅਕਸਰ ਸੁਣਦੇ ਹਾਂ ਕਿ ਪੱਗੜੀ ਉਹਨਾਂ ਨੂੰ ਲੈ ਕੇ ਗਈ ਹੈ ਉੱਥੋਂ ਤੱਕ, ਨਾ ਕਿ ਉਹ ਲੈ ਕੇ ਗਏ ਨੇ ਪੱਗੜੀ ਨੂੰ, ਰਾਈਟ?
ਬਿਲਕੁਲ ਬਿਲਕੁਲ ਬਿਲਕੁਲ।
ਸੋ ਤੁਸੀਂ ਇਸ ਚੀਜ਼ ਤੇ ਬਿਲੀਵ ਕਰਦੇ ਹੋ?
ਹਾਂਜੀ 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 ਮੈਂ ਮੈਂ ਦਿਲਜੀਤ ਭਾਜੀ ਨੂੰ ਸੁਣਦਾ, ਮੈਂ ਰਣਜੀਤ ਬਾਵਾ ਨੂੰ ਬਹੁਤ ਸੁਣਦਾ। ਰਣਜੀਤ ਬਾਵਾ ਦੇ Song message ਵਾਲੇ ਮੈਨੂੰ ਬਹੁਤ ਪਸੰਦ ਹੈ। ਤੇ ਐਮੀ ਬਾਈ ਨੂੰ ਤਾਂ ਬਹੁਤ ਸੁਣਦਾ। ਐਮੀ ਐਮੀ ਬਾਈ ਤੋਂ ਮੇਰਾ ਮਤਲਬ ਸਮਝ ਲਓ ਕਿ ਮੈਨੂੰ ਬਹੁਤ ਹੀ ਜ਼ਿਆਦਾ ਪਸੰਦ ਹੈ ਪਰਸਨਲੀ ਉਹ ਬੰਦਾ।
ਮਿਲੇ ਉਹਨਾਂ ਨੂੰ ਕਦੇ?
ਨਹੀਂ, ਮੈਂ ਐਮੀ ਬਾਈ ਨੂੰ ਕਦੇ ਮੌਕਾ ਨਹੀਂ ਮਿਲਿਆ ਮਿਲਣ ਦਾ, ਪਰ ਹਾਂ ਮੈਨੂੰ ਬਹੁਤ ਪਸੰਦ ਹੈ, ਐਜ਼ ਏ ਯੰਗਸਟਰ ਆਰਟਿਸਟ ਬਹੁਤ ਜ਼ਿਆਦਾ ਪਸੰਦ ਹੈ। ਤੇ ਆਈਡਲ ਅਗਰ ਤੁਸੀਂ ਗੱਲ ਕਰਦੇ ਨਾ, ਆਈਡਲ ਆਪਾਂ ਆਪਾਂ ਗੁਰਦਾਸ ਮਾਨ ਭਾਜੀ ਦੇ Song ਮੈਂ ਬਹੁਤ ਗਾਉਂਦਾ ਮੈਂ ਲਾਈਵ ਸ਼ੋਜ਼ ਦੇ ਵਿੱਚ, ਦਲੇਰ ਭਾਜੀ ਦੇ ਬਹੁਤ ਗਾਉਂਦਾ ਮੈਂ ਲਾਈਵ ਸ਼ੋਅ ਦੇ ਵਿੱਚ।
ਗਾ ਕੇ ਸੁਣਾਓ।
ਗੁਰਦਾਸ ਮਾਨ ਭਾਜੀ ਦਾ ਇੱਕ Song ਹੈ, ਬੜਾ ਬੜਾ ਫੇਮਸ Song ਹੈ, ਉਹ ਮੈਂ ਗਾਣਾ। ਹੂੰ ਰੱਬ ਨੇ ਥੋਟ ਦਿੱਤੀ ਨਾ ਤੰਗੀ, ਘਰ ਚ ਰੌਣਕ ਰੰਗ ਬਿਰੰਗੀ। ਰੱਬ ਨੇ ਥੋਟ ਦਿੱਤੀ ਨਾ ਤੰਗੀ, ਘਰ ਚ ਰੌਣਕ ਰੰਗ ਬਿਰੰਗੀ। ਉੱਪਰੋਂ ਸਿਹਤ ਜਿਨ੍ਹਾਂ ਦੀ ਚੰਗੀ, ਰੱਬ ਦਾ ਸ਼ੁਕਰ ਮਨਾਉਂਦੇ ਨੇ। ਬਹਿ ਕੇ ਵੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ। ਬਹਿ ਕੇ ਵੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ। ਭੰਗੜਾ ਪਾਉਂਦੇ ਨੇ ਬਾਬੇ, ਭੰਗੜਾ ਪਾਉਂਦੇ ਨੇ। ਬਹਿ ਕੇ ਵੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਅੱਗੇ ਹੋਰ ਕੀ ਕੁਝ ਨਵਾਂ ਲੈ ਕੇ ਆ ਰਹੇ ਹੋ, ਕੀ ਕੁਝ ਡਿਲੀਵਰ ਕੀਤਾ ਜਾਏਗਾ ਤੁਹਾਡੇ ਵੱਲੋਂ?
ਅੱਗੇ ਮੇਰੇ ਦੋ ਸੌਂਗਸ ਹਜੇ ਰੈਡੀ ਨੇ, Song ਤਾਂ ਡਿਸਕਲੋਜ਼ ਨਹੀਂ ਕਰ ਸਕਦੇ, ਤੇ ਬੜਾ ਕੁਝ ਆਪਾਂ ਲੈ ਕੇ ਆ ਰਹੇ ਹਾਂ। ਇਸ ਤੋਂ ਪਹਿਲੇ ਮੇਰਾ ਜੋ Song ਹੁਣੇ ਸੂਟਡ ਬੂਟਡ ਆਇਆ, ਇਹਨੂੰ ਬੜਾ ਬੜਾ ਅੱਛਾ ਰਿਸਪੌਂਸ ਮਿਲਿਆ, ਤੇ ਉਹਦੀ ਲਾਈਨ ਵੀ ਮੈਂ ਤੁਹਾਨੂੰ ਸੁਣਾ ਦੇਣਾ। ਹੁਣ ਮੈਂ ਥੋੜ੍ਹਾ ਜਿਹਾ ਗਲਾ ਮੇਰਾ ਗਰਮ ਹੋ ਗਿਆ।
ਜ਼ਰੂਰ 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 ਜ਼ਰੂਰ, ਬਿਲਕੁਲ ਜ਼ਰੂਰ ਜ਼ਰੂਰ।
ਹਾਂਜੀ ਹਾਂਜੀ। ਤੇ ਅੱਖਾਂ ਤੇ ਪਰਾਡਾ ਨਾ ਚੱਲੇ ਸਾਡਾ ਮਸਟੈਂਗ ਜਿਵੇਂ ਚੱਲੇ ਰੋਡ ਤੇ, ਲੈਂਡਲੋਰਡ ਬੱਲੀਏ ਨੀ ਕਰਦੇ ਸਲੂਟਾ, ਅਸੀਂ ਖੜ ਜਾਈਏ ਜਿਹੜੇ ਮੋੜ ਤੇ। ਅੱਖਾਂ ਤੇ ਪਰਾਡਾ ਨਾ ਚੱਲੇ ਸਾਡਾ ਮਸਟੈਂਗ ਜਿਵੇਂ ਚੱਲੇ ਰੋਡ ਤੇ, ਲੈਂਡਲੋਰਡ ਬੱਲੀਏ ਨੀ ਕਰਦੇ ਸਲੂਟਾ, ਅਸੀਂ ਖੜ ਜਾਈਏ ਜਿਹੜੇ ਮੋੜ ਤੇ। ਤੇਰੇ ਉੱਤੇ ਮਰਦਾ ਏ ਮੁੰਡਾ ਸੋਹਣੀਏ ਨੀ, ਅੱਜ ਕਰ ਦੇਣਾ ਤੈਨੂੰ ਪ੍ਰਪੋਜ਼ ਨੀ। ਦਿਲ ਮੇਰਾ ਡਰੇ ਬਸ ਇਹੋ ਗੱਲ ਕਰ, ਤੈਨੂੰ ਨਜ਼ਰਾਂ ਦੇ ਰੱਖ ਲਾਂ ਕਲੋਜ਼ ਨੀ। ਦਿਲ ਮੇਰਾ ਡਰੇ ਬਸ ਇਹੋ ਗੱਲ ਕਰ, ਤੈਨੂੰ ਨਜ਼ਰਾਂ ਦੇ ਰੱਖ ਲਾਂ ਕਲੋਜ਼ ਨੀ। ਸੂਟ it boot it, ਮੈਂ ਰਹਿੰਦਾ ਮੇਰੀ ਜਾਨ। ਸੂਟ it boot it, ਮੈਂ ਰਹਿੰਦਾ ਮੇਰੀ ਜਾਨ।
ਕੀ ਬਾਤ ਹੈ। ਸੋ ਹਰਲੀਨ, ਸਾਡੇ ਵੱਲੋਂ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ, ਬਹੁਤ ਸਾਰੀਆਂ ਬੈਸਟ ਵਿਸ਼ੇਸ ਆਪਣੀ ਅੱਗੇ ਦੀ ਜਰਨੀ ਲਈ।
Thank you,
ਅਸੀਂ ਜ਼ਰੂਰ ਉਮੀਦ ਕਰਦੇ ਹਾਂ ਕਿ ਤੁਹਾਡੇ ਗਾਣਿਆਂ ਨੂੰ ਬਹੁਤ ਭਰਵਾਂ ਹੁੰਗਾਰਾ ਮਿਲੇ, ਲੋਕ ਬਹੁਤ ਪਿਆਰ ਕਰਨ ਤੇ ਅਸੀਂ ਅਸੀਂ ਵੀ ਅਗਲੀ ਵਾਰੀ ਫਿਰ ਦੇਖੀਏ ਕਿ ਹਰਲੀਨ ਦੀ ਇੰਟਰਵਿਊ ਤੋਂ ਸਾਨੂੰ ਕਦੋਂ ਮੌਕਾ ਮਿਲਦਾ।
thank you,
So good luck for your future.
thank you, thank you so much, thank you. ਸਤਿ ਸ਼੍ਰੀ ਅਕਾਲ।
ਸੋ ਇਹ ਸੀ ਜੀ ਮੇਰੇ ਨਾਲ ਹਰਨੀਲ ਹਰਲੀਨ ਸਿੰਘ, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ, ਆਪਣੇ ਨਵੇਂ ਗਾਣੇ ਲੈ ਕੇ ਆ ਰਹੇ ਨੇ ਬਹੁਤ ਸਾਰੇ। So we are super excited ਕਿ ਹਰਲੀਨ ਹੋਰ ਕੀ ਕੀ ਨਵਾਂ ਲੈ ਕੇ ਆ ਰਹੇ ਨੇ, ਕਿਸ ਤਰ੍ਹਾਂ ਦੇ ਕੰਟੈਂਟ ਤੇ ਕੰਮ ਕਰਨਗੇ। ਤੇ ਤੁਸੀਂ ਫਿਲਹਾਲ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ, ਅਸੀਂ ਤੁਹਾਨੂੰ ਇਸੇ ਤਰ੍ਹਾਂ ਅਪਡੇਟਸ ਦਿੰਦੇ ਰਵਾਂਗੇ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਦੀਪਕ ਦੇ ਨਾਲ ਮਨਪ੍ਰੀਤ ਖੁੱਲਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।